ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ The Punjab TV ਤੇ ਮੈਂ ਆ ਜੱਜ ਸਿੰਘ ਚਾਹਲ। ਕਾਂਗਰਸ ਪਾਰਟੀ ਨੇ ਪੰਜਾਬ ਦੇ ਵਿੱਚ ਆਪਣੀਆਂ ਟਿਕਟਾਂ ਕੀ ਅਨਾਉਂਸ ਕੀਤੀਆਂ, ਉਸ ਤੋਂ ਬਾਅਦ ਹੀ ਪੰਜਾਬ ਦੀ ਸਿਆਸਤ ਦੇ ਵਿੱਚ, ਕਾਂਗਰਸ ਪਾਰਟੀ ਦੀ ਸਿਆਸਤ ਦੇ ਵਿੱਚ ਬਗਾਵਤ ਦਾ ਦੌਰ ਲਗਾਤਾਰ ਜਾਰੀ ਹੈ। Jalandhar ਤੋਂ Mahinder Singh KP ਨੇ ਬਗਾਵਤ ਦਾ ਝੰਡਾ ਚੁੱਕਿਆ ਹੋਇਆ ਅਤੇ ਉਹਨਾਂ ਨੂੰ ਮਨਾਉਣ ਦੇ ਲਈ ਲਗਾਤਾਰ ਕਾਂਗਰਸ ਪਾਰਟੀ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਇਸ ਵੇਲੇ Rana Gurjit Singh ਨੇ ਕੀ ਕਿਹਾ, ਸਭ ਤੋਂ ਪਹਿਲਾਂ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਦੇਖੋ ਜੀ, ਮੈਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੇਰਾ ਫਰਜ਼ ਸਾਰਿਆਂ ਨੂੰ ਇਕੱਠੇ ਕਰਨ ਦਾ ਸਮਾਂ, ਜੇ ਉੱਥੇ ਯੋਗਦਾਨ ਪਾ ਪਾਏ ਤਾਂ ਜ਼ਰੂਰ ਪਾ।
ਮਤਲਬ ਮਨਾਇਆ ਜਾਊਗਾ ਮਹਿੰਦਰ ਸਿੰਘ?
ਕਿਉਂ ਨਹੀਂ ਮਨਾਇਆ ਜਾਊਗਾ ਯਾਰ, ਸਾਡੇ ਸੀਨੀਅਰ ਲੀਡਰ ਨੇ, ਬਹੁਤ ਸੀਨੀਅਰ ਲੀਡਰ ਨੇ, ਹਰੇਕ ਨੂੰ ਮਨਾਵਾਂਗੇ।
Mahinder Singh KP ਨੂੰ ਮਨਾਉਣ ਦੇ ਲਈ ਕਾਂਗਰਸ ਪਾਰਟੀ ਦੇ ਕਈ ਲੀਡਰ ਪਹੁੰਚੇ ਸਨ, ਜਿਨ੍ਹਾਂ ਦੇ ਵਿੱਚ Raj kumar Verka ਵੀ ਸ਼ਾਮਿਲ ਨੇ। ਵੇਰਕਾ ਨੇ ਦਾਅਵਾ ਕੀਤਾ ਕਿ ਜਲਦੀ ਇਹ ਮਸਲਾ ਸੁਲਝਾ ਲਿਆ ਜਾਏਗਾ।
ਇਹਦੇ ਸਬੰਧ ਦੇ ਵਿੱਚ ਮੈਂ ਕੱਲ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਮੈਂ ਕੱਲ 12 ਵਜੇ ਮਿਲ ਰਿਹਾ। ਉਹਦੇ ਬਾਅਦ ਮੈਂ ਕਾਂਗਰਸ ਹਾਈ ਕਮਾਂਡ ਦੇ ਨਾਲ ਦਿੱਲੀ ਵਿੱਚ ਗੱਲ ਕਰਨ ਜਾ ਰਿਹਾ। ਅਸੀਂ ਆਪਣੀ ਪਾਰਟੀ ਨਾਲ ਪਿਆਰ ਕਰਦੇ ਹਾਂ ਔਰ ਅਸੀਂ ਨਹੀਂ ਚਾਹੁੰਦੇ ਕਿ ਸਾਨੂੰ ਧੱਕਾ ਮਾਰ ਕੇ ਜ਼ਬਰਦਸਤੀ ਕੋਈ ਕੱਢੇ। ਸੋ ਇਹ ਤਕਲੀਫ ਜਿਹੜੀ ਹੈਗੀ ਹੈ, ਮੈਂ ਡਿਸਕਸ ਕਰ ਲਿਆ ਸਾਰਾ ਮੈਟਰ ਔਰ ਇਹ ਜਲਦੀ ਹੀ ਇਹ ਮੈਟਰ ਨੂੰ ਸੌਰਟ ਆਊਟ ਹੋਏਗਾ, ਇਹ ਮੈਟਰ ਸੁਲਝੇਗਾ ਔਰ ਇਹ ਕੱਲ ਤੋਂ ਬਾਅਦ ਇਹ 3 ਦਿਨਾਂ ਦੇ ਵਿੱਚ ਹਾਈ ਕਮਾਂਡ ਔਰ ਮੁੱਖ ਮੰਤਰੀ ਦੇ ਨਾਲ ਗੱਲ ਕਰਕੇ ਇਸ ਮੈਟਰ ਨੂੰ ਸੋਲਵ ਕਰਾਂਗੇ।
Rana Gurjit Singh ਅਤੇ Raj kumar Verka ਨੇ ਭਾਵੇਂ ਇਸ ਮਸਲੇ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਹੈ, ਪਰ Mahinder Singh KP ਆਪਣੇ ਸਟੈਂਡ ਤੇ ਅਜੇ ਵੀ ਅੜੇ ਹੋਏ ਨੇ। ਉਹਨਾਂ ਨੇ ਤਾਂ ਇਹ ਵੀ ਦਾਅਵਾ ਕਰ ਦਿੱਤਾ ਹੈ ਕਿ ਟਿਕਟ ਦੇ ਫੈਸਲੇ ਨੂੰ ਲੈ ਕੇ ਹਾਈ ਕਮਾਂਡ ਰਿਵਿਊ ਕਰ ਰਹੀ ਹੈ।
ਡਾਕਟਰ Raj kumar Verka ਔਰ ਕੇਪੀ ਪਰਿਵਾਰ ਦਾ ਕੋਈ ਫਰਕ ਨਹੀਂ ਹੈ। ਇਹਨਾਂ ਨੂੰ ਹਮਦਰਦੀ ਹੈ ਔਰ ਇਹ ਹਾਈ ਕਮਾਂਡ ਨੇ ਇਹਨਾਂ ਨੂੰ ਭੇਜਿਆ ਔਰ ਇਹ ਦੁਬਾਰਾ ਹਾਈ ਕਮਾਂਡ ਨੂੰ ਜਾ ਕੇ ਗੱਲ ਕਰਨਗੇ। ਵੈਸੇ ਜੋ ਰਿਪੋਰਟਸ ਆ ਰਹੀਆਂ ਵੀ ਹਾਈ ਕਮਾਂਡ ਨੇ ਕੇਸ ਨੂੰ ਰਿਵਿਊ ਕਰਨ ਵਾਸਤੇ ਪਾਇਆ ਹੈ, ਤੇ ਸਾਨੂੰ ਉਹਦੇ ਉਹਨੇ ਦਿਨ ਜਿਹੜਾ ਹੈਗਾ ਵੇਟ ਕਰਨੀ ਚਾਹੀਦੀ ਹੈ। ਔਰ ਜੋ ਡਾਕਟਰ ਸਾਹਿਬ ਨੇ ਕਿਹਾ ਕਿ ਮੈਂ ਗੱਲ ਕਰਕੇ ਇਹਨਾਂ ਦਾ ਜੋ ਫੈਸਲਾ ਪਾਰਟੀ ਦਾ ਹੋਏਗਾ, ਇਹ ਦੱਸ ਦੇਣਗੇ।
ਦਰਅਸਲ Jalandhar ਲੋਕ ਸਭਾ ਹਲਕੇ ਤੋਂ ਕਾਂਗਰਸ ਪਾਰਟੀ ਨੇ ਸਿਟਿੰਗ ਐਮਪੀ Santosh Singh Chaudhary ਨੂੰ ਟਿਕਟ ਦਿੱਤੀ ਹੈ, ਜਿਸ ਨੂੰ ਲੈ ਕੇ ਸਾਬਕਾ ਐਮਪੀ Mahinder Singh KP ਨੇ ਬਗਾਵਤ ਕਰ ਦਿੱਤੀ ਹੈ ਅਤੇ ਉਹਨਾਂ ਨੇ ਪਿਛਲੇ ਦਿਨੀ ਇਹ ਵੀ ਕਹਿ ਦਿੱਤਾ ਕਿ ਜਾਂ ਤਾਂ ਉਹ ਆਜ਼ਾਦ ਤੌਰ ਤੇ ਚੋਣ ਲੜਨਗੇ ਅਤੇ ਜਾਂ ਫਿਰ ਉਹ ਅਕਾਲੀ ਦਲ ਜਾਂ ਫਿਰ ਭਾਜਪਾ ਵਿੱਚ ਵੀ ਸ਼ਾਮਲ ਹੋ ਸਕਦੇ ਨੇ। ਉਹਨਾਂ ਦੇ ਇਸ ਬਿਆਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਹੜਕੰਪ ਮਚ ਗਿਆ ਅਤੇ ਕਾਂਗਰਸ ਪਾਰਟੀ ਵੱਲੋਂ ਮਨਾਉਣ ਵਾਲਿਆਂ ਦਾ ਤਾਂਤਾ ਲੱਗਣਾ ਸ਼ੁਰੂ ਹੋ ਗਿਆ ਅਤੇ ਸੁਖਜਿੰਦਰ ਸਿੰਘ ਰੰਧਾਵਾ ਜੋ ਕੈਬਨਿਟ ਮੰਤਰੀ ਨੇ ਅਤੇ Raj kumar Verka ਉਹ ਲੀਡਰ ਨੇ ਜੋ ਕਿ ਉਹਨਾਂ ਨੂੰ ਮਨਾਉਣ ਦੇ ਲਈ ਪਹੁੰਚੇ ਨੇ। ਪਰ ਅਜੇ ਵੀ Mahinder Singh KP ਦਾ ਕਹਿਣਾ ਹੈ ਕਿ ਕਿਸੇ ਵੀ ਤਰ੍ਹਾਂ ਸਮਝੌਤਾ ਨਹੀਂ ਕਰਨਗੇ, ਉਹਨਾਂ ਨੂੰ ਆਪਣਾ ਹੱਕ ਚਾਹੀਦਾ ਹੈ, ਯਾਨੀ ਕਿ Jalandhar ਲੋਕ ਸਭਾ ਹਲਕੇ ਤੋਂ ਟਿਕਟ ਚਾਹੀਦੀ ਹੈ। ਪਰ ਇਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਇਹ ਆਪਣੇ ਦੂਤ ਬਣਾ ਕੇ ਭੇਜੇ ਨੇ, ਪਰ ਕੀ ਕੈਪਟਨ ਅਮਰਿੰਦਰ ਸਿੰਘ ਖੁਦ ਵੀ Mahinder Singh KP ਦੇ ਨਾਲ ਸੰਪਰਕ ਕਰਨਗੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਅਤੇ ਜੇਕਰ ਕੈਪਟਨ ਅਮਰਿੰਦਰ ਸਿੰਘ ਖੁਦ ਸੰਪਰਕ ਕਰਦੇ ਨੇ ਤਾਂ ਕੀ Mahinder Singh KP ਮੰਨ ਜਾਣਗੇ, ਜੋ ਕਿ ਅਜੇ ਇਸ ਰੌਂ ਦੇ ਵਿੱਚ ਦਿਖਾਈ ਨਹੀਂ ਦੇ ਰਹੇ ਕਿ ਉਹ ਮੰਨਣਗੇ। ਚੌਧਰੀ ਸੰਤੋਖ ਸਿੰਘ ਦੇ ਨਾਲ ਉਹਨਾਂ ਦੀ ਕੋਈ ਖਾਸ ਲਾਗਡਾਟ ਨਹੀਂ ਹੈ, ਪਰ ਟਿਕਟ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਹਾਂ, ਸਾਡੀ ਆਪਸ ਵਿੱਚ ਭਾਵੇਂ ਕੋਈ ਲਾਗਤਬਾਜ਼ੀ ਨਹੀਂ ਹੈ, ਪਰ ਟਿਕਟ ਦਾ ਅਸਲੀ ਹੱਕਦਾਰ ਮੈਂ ਹੀ ਹਾਂ ਅਤੇ ਮੈਨੂੰ ਟਿਕਟ ਜ਼ਰੂਰ ਮਿਲਣੀ ਚਾਹੀਦੀ ਹੈ। ਇਸ ਤਰ੍ਹਾਂ ਕਾਂਗਰਸ ਪਾਰਟੀ ਦੇ ਵਿੱਚ ਇਸ ਵੇਲੇ ਹਾਲਾਤ ਬਿਲਕੁਲ ਵੀ ਸਹੀ ਨਹੀਂ, ਕਿਉਂਕਿ ਨੁਕਸਾਨ ਚੌਧਰੀ ਸੰਤੋਖ ਸਿੰਘ ਜੋ ਕਿ ਕੈਂਡੀਡੇਟ ਬਣਾਏ ਗਏ ਨੇ ਉਹਨਾਂ ਨੂੰ Mahinder Singh KP ਦਾ ਜ਼ਰੂਰ ਹੋਏਗਾ, ਜੇਕਰ ਆਜ਼ਾਦ ਤੌਰ ਤੇ ਲੜਦੇ ਨੇ ਤਾਂ ਵੀ, ਅਤੇ ਜੇਕਰ ਅਕਾਲੀ ਦਲ ਜਾਂ ਫਿਰ ਭਾਜਪਾ ਦੇ ਵਿੱਚ ਚਲੇ ਜਾਂਦੇ ਨੇ ਫਿਰ ਤਾਂ ਨਿਸ਼ਚਿਤ ਤੌਰ ਤੇ ਨੁਕਸਾਨ ਕਾਂਗਰਸ ਪਾਰਟੀ ਨੂੰ ਜ਼ਰੂਰ ਹੋਏਗਾ। ਇੱਥੇ ਇੱਕ ਸਵਾਲ ਹੁਣ ਅਸੀਂ ਤੁਹਾਡੇ ਤੋਂ The Punjab TV ਦੇ ਦਰਸ਼ਕਾਂ ਤੋਂ ਪੁੱਛ ਲੈਣਾ ਚਾਹੁੰਦੇ ਹਾਂ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਟਿਕਟਾਂ ਪਿੱਛੇ ਇਸ ਤਰ੍ਹਾਂ ਲੜਨਾ, ਆਪਣੀ ਪਾਰਟੀ ਦੇ ਨਾਲ ਇਸ ਤਰ੍ਹਾਂ ਲੜਨਾ, ਕਿਉਂਕਿ ਬਹੁਤ ਪੁਰਾਣੇ ਲੀਡਰ Mahinder Singh KP Congress party ਦੇ ਮੰਨੇ ਜਾਂਦੇ ਨੇ, ਇਸ ਤਰ੍ਹਾਂ ਟਿਕਟਾਂ ਦੇ ਲਈ ਲੜਨਾ ਤੁਹਾਨੂੰ ਸਹੀ ਲੱਗਦਾ ਹੈ ਕਿ ਜਾਂ ਫਿਰ Mahinder Singh KP ਦਾ ਹੀ ਇਸ ਟਿਕਟ ਤੇ ਹੱਕ ਬਣਦਾ ਸੀ? ਇਸ ਬਾਰੇ ਤੁਹਾਡੀ ਜੋ ਵੀ ਰਾਏ ਹੈ ਇਸ ਖਬਰ ਤੇ ਕਮੈਂਟ ਕਰਕੇ ਆਪਣੀ ਰਾਏ ਖੁੱਲ੍ਹ ਕੇ ਬੇਬਾਕ ਹੋ ਕੇ ਜ਼ਰੂਰ ਦਿਓ। ਜੇਕਰ ਤੁਸੀਂ ਇਸੇ ਤਰ੍ਹਾਂ ਪੰਜਾਬ ਦੀ ਹਰ ਖਬਰ ਨੂੰ ਨਿਰਪੱਖਤਾ ਨਾਲ ਦੇਖਦੇ ਰਹਿਣਾ ਚਾਹੁੰਦੇ ਹੋ ਤਾਂ ਪਲੇ ਸਟੋਰ ਤੇ ਜਾ ਕੇ The Punjab TV ਦੇ ਐਪ ਨੂੰ ਡਾਊਨਲੋਡ ਜ਼ਰੂਰ ਕਰ ਲਓ। YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ, Facebook ਤੇ ਸਾਡਾ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫਿਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ The Punjab TV, ਹਰ ਖਬਰ ਦਾ ਸੱਚ।